ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਇੱਕ ਸੁਨੇਹਾ ਲਾਉਣਾ ਲਾ ਰਿਹਾ। ਮੇਰੇ ਵੀਰ, ਭੈਣ, ਭਰਾ, ਬੇਬੇ, ਬਾਪੂ, ਸਾਰਿਆਂ ਨੂੰ ਇੱਕ ਮੈਂ ਸੁਨੇਹਾ ਲਾਉਣਾ, ਹੱਥ ਜੋੜ ਕੇ ਮੇਰੀ ਬੇਨਤੀ ਹੈ। ਸੁਨੇਹੇ ਦੇ ਵਿੱਚ ਇੱਕ ਛੋਟੀ ਜਿਹਾ ਛੋਟਾ ਜਿਹਾ ਸੁਨੇਹਾ ਹੈਗਾ, ਆਪਾਂ ਛੋਟੀ ਜਿਹੀ ਵੀਡੀਓ ਬਣਾਵਾਂਗੇ। ਵੀਡੀਓ ਦੇਖੋ ਧਿਆਨ ਨਾਲ ਅਤੇ ਨਾਲ ਲਾਇਕ ਅਤੇ ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਸਾਨੂੰ ਪਤਾ ਲੱਗੇ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋਗੇ। ਸੁਨੇਹਾ ਤੁਹਾਨੂੰ ਇੱਕ ਇਹੀ ਲਾਉਣਾ ਵੀ ਹੁਣ ਸਰਹਿੰਦ ਦੀ ਸਭਾ ਆ ਗਈ। ਹੱਥ ਜੋੜ ਕੇ ਮੇਰੀ ਬੇਨਤੀ ਹੈ, ਸਰਹਿੰਦ ਦੀ ਸਭਾ ਆ ਗਈ ਔਰ ਇਹਦੇ ਵਿੱਚ ਇੱਕ ਸੁਨੇਹਾ ਮੈਂ ਇਹ ਲਾਉਂਗਾ। ਦੇਖੋ, ਕਿਸੇ ਨੂੰ ਤਾਂ ਮੇਰੀ ਇਹ ਗੱਲ ਮਿਰਚਾਂ ਵਾਂਗੂ ਲੱਗਣੀ ਹੈ, ਕਿਸੇ ਨੂੰ ਮਿਸਰੀ ਵਾਂਗੂ ਮਿੱਠੀ ਪਿਆਰੀ ਲੱਗਣੀ ਆ। ਪਤਾ ਕੀ ਗੱਲ ਆ, ਜਿਵੇਂ ਤੁਸੀਂ ਆਪਾਂ ਕਈ ਸਾਲਾਂ ਤੋਂ ਦੇਖਦਾ ਆ ਰਿਹਾ ਮੈਂ ਵੀ ਸਰਹਿੰਦ ਸਭਾ 'ਤੇ ਜਿਹੜੇ ਜਾਂਦੇ ਆ ਅਤੇ ਉਹਨਾਂ ਨੇ ਉੱਚੀ ਆਵਾਜ਼ ਦੇ ਵਿੱਚ ਡੈਕ ਲਗਾ ਕੇ ਜਾਂਦੇ ਆ, ਵੱਡੇ ਵੱਡੇ ਡੀ ਜੇ ਲਾ ਕੇ ਜਾਂਦੇ ਆ, ਬੜੇ ਸੋਹਣੇ ਸੋਹਣੇ ਟਰੈਕਟਰ ਹੁੰਦੇ ਆ, ਟਰਾਲੀਆਂ ਹੁੰਦੀਆਂ ਨੇ। ਸੇਵਾਦਾਰ ਜਿਹੜੇ ਜਾਂਦੇ ਆ ਸ਼ਰਧਾ ਭਾਵਨਾ ਨਾਲ, ਉਹਨਾਂ ਨੂੰ ਮੈਂ ਇੱਕ ਕਹਿਣਾ ਵੀ ਜਦੋਂ ਤੁਸੀਂ ਜਾਂਦੇ ਹੋ, ਜਿਵੇਂ ਤੁਸੀਂ ਡੀ ਜੇ ਲਾਉਣਾ ਆਪਣੇ ਟਰੈਕਟਰ 'ਤੇ, ਤਾਂ ਤੁਸੀਂ ਬਿਲਕੁਲ ਸਲੋਅ ਆਵਾਜ਼ ਕਰਕੇ ਡੀ ਜੇ ਵਜਾਇਆ ਕਰੋ, ਲਾਇਆ ਕਰੋ, ਕਿਉਂਕਿ ਪਰੇਸ਼ਾਨੀ ਕਿਸੇ ਨੂੰ ਕੋਈ ਨਹੀਂ ਆਉਂਦੀ ਹੈਗੀ, ਪਰੇਸ਼ਾਨੀ ਕਿਸੇ ਨੂੰ ਕੋਈ ਨਹੀਂ ਆਉਂਦੀ। ਕਿਉਂ ਆਪਣਾ ਜਦੋਂ ਜਾਂਦੇ ਹਾਂ, ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਸਰਹਿੰਦ ਜਦੋਂ ਆਪਣਾ ਸੇਵਾ ਕਰਦੇ ਹਾਂ, ਦੋ ਦਿਨ ਚਾਰ ਦਿਨ ਉੱਥੇ ਆਪਾਂ ਰਹਿੰਦੇ ਹਾਂ, ਐਨ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਹਾਂ, ਅਤੇ ਫਿਰ ਤੁਸੀਂ ਰਸਤੇ ਦੇ ਵਿੱਚ ਇਹ ਕੰਮ ਨਾ ਕਰਿਆ ਕਰੋ ਜਿਹੜਾ ਤੁਹਾਨੂੰ ਪਛਤਾਉਣਾ ਪੈ ਜਾਂਦਾ। ਪਿਛਲੇ ਕਈ ਸਾਲਾਂ ਤੋਂ ਦੇਖਦਾ ਆ ਰਿਹਾ ਵੀ ਵਾਪਸ ਵੇਲੇ ਜਾਂ ਜਾਂਦੇ ਵੇਲੇ ਮੁੰਡੇ ਜਿਹੜੇ ਅੱਜ ਕੱਲ੍ਹ ਦੇ ਨਵੀਂ ਉਮਰ ਦੇ ਆ, ਉੱਚੀ ਆਵਾਜ਼ ਦੇ ਵਿੱਚ ਡੈਕ ਲਾ ਕੇ ਉਹ ਦਿਮਾਗ ਉਹਨਾਂ ਦਾ ਗਾਣਿਆਂ ਕੰਨੀ ਨੂੰ ਹੋ ਜਾਂਦਾ ਅਤੇ ਨਾਲ ਉਹ ਅੱਗੇ ਪਿੱਛੇ ਕੁਛ ਨਹੀਂ ਧਿਆਨ ਦਿੰਦੇ ਹੋਏ ਤਾਂ ਗਲਤ ਹੋ ਸਕਦਾ ਹੋ ਜਾਂਦਾ ਹੁੰਦਾ ਹੈਗਾ। ਮੈਂ ਦੇਖਿਆ ਕਈ ਵਾਰ, ਮੈਂ ਤੁਹਾਨੂੰ ਤਾਂ ਹੀ ਮੈਂ ਵੀਡੀਓ ਅੱਜ ਬਣਾਈ ਆ ਵੀ ਮੈਂ ਕਿਸੇ ਦਾ ਛੋਟਾ ਭਾਈ ਹਾਂ, ਕਿਸੇ ਦਾ ਵੱਡਾ ਭਾਈ ਹਾਂ, ਕਿਸੇ ਬਾਪ ਦਾ ਪੁੱਤ ਹਾਂ, ਮਾਂ ਦਾ ਪੁੱਤ ਹਾਂ, ਉਹ ਸਮਝ ਕੇ ਤੁਹਾਨੂੰ ਮੈਂ ਤਾਂ ਸਮਝਾਉਣ ਲੱਗਿਆ। ਇਹ ਜਿਹੜੇ ਮੇਰੇ ਤੋਂ ਛੋਟੀ ਉਮਰ ਦੇ ਜਾਂ ਮੇਰੇ ਤੋਂ ਥੋੜ੍ਹੀ ਜਿਹੀ ਵੱਡੀ ਉਮਰ ਦੇ ਮੁੰਡੇ ਨੇ, ਉਹਨਾਂ ਨੂੰ ਆਪਾਂ ਉਹਨਾਂ ਲਈ ਆਪਾਂ ਵੀਡੀਓ ਬਣਾਉਣ ਲੱਗੇ ਹਾਂ।
ਵੀ ਤੁਸੀਂ ਜਾਂਦੇ ਹੋ ਤਾਂ ਡੈਕ ਹਲਕੀ ਜਿਹੀ ਆਵਾਜ਼ ਦੇ ਵਿੱਚ ਰੱਖ ਕੇ, ਜਿੰਨਾ ਕੁ ਤੁਹਾਨੂੰ ਹਲਕੀ ਜਿਹੀ ਆਵਾਜ਼ ਸੁਣ ਸਕੇ ਓਨਾ ਕੁ ਚਲਾਇਆ ਕਰੋ, ਅਤੇ ਇਹਦੇ ਨਾਲ ਕਿਸੇ ਸੁਣਨ ਵਾਲੇ ਨੂੰ, ਦੂਸਰੇ ਨੂੰ ਕੋਈ ਤਕਲੀਫ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ। ਪਰ ਇਹਦੇ ਵਿੱਚ ਪਰੇਸ਼ਾਨੀ ਤੁਹਾਨੂੰ ਮੈਂ ਇੱਕ ਦੱਸ ਦਿੰਦਾ ਵੀ ਆਪਾਂ ਜਾਂਦੇ ਹਾਂ ਉੱਥੇ ਅਫਸੋਸ ਕਰਨ ਜਾਂਦੇ ਹਾਂ, ਸ਼ਰਧਾ ਭਾਵਨਾ ਨਾਲ ਅਫਸੋਸ ਕਰਨ ਜਾਂਦੇ ਹਾਂ, ਨਾ ਕਿ ਉੱਥੇ ਕੋਈ ਇਹ ਨਹੀਂ ਹੈ ਵੀ ਮੇਲਾ ਲੱਗਦਾ। ਉੱਥੇ ਮੇਲਾ ਕੋਈ ਨਹੀਂ ਲੱਗਦਾ ਹੈਗਾ। ਉੱਥੇ ਆਪਾਂ ਸ਼ਰਧਾ ਭਾਵਨਾ ਨਾਲ ਅਫਸੋਸ ਕਰਨ ਜਾਂਦੇ ਹਾਂ, ਸੇਵਾ ਕਰਨ ਜਾਂਦੇ ਹਾਂ, ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਆਪਾਂ ਸ਼ਰਧਾਂਜਲੀ ਦੇਣ ਜਾਂਦੇ ਹਾਂ, ਉਹਨਾਂ ਸਾਰੇ ਪਰਿਵਾਰ ਨੂੰ ਸ਼ਰਧਾਂਜਲੀ ਦੇਣ ਜਾਂਦੇ ਹਾਂ ਆਪਾਂ। ਠੀਕ ਹੈ ਵੀ ਤੁਸੀਂ ਇਹ ਚੀਜ਼ ਦਾ ਗੌਰ ਕਰੋ ਵੀ ਤੁਸੀਂ ਉੱਚੀ ਆਵਾਜ਼ ਦੇ ਵਿੱਚ ਡੈਕ ਨਾ ਲਾਓ। ਮੇਰੇ ਤਾਂ ਤੁਹਾਨੂੰ ਰਾਏ ਇਹੀ ਹੈ ਵੀ ਤੁਸੀਂ ਬਿਲਕੁਲ ਆਵਾਜ਼ ਨਾ ਹੀ ਕਰੋ, ਬਿਲਕੁਲ ਨਾ ਹੀ ਲਾਓ, ਤੁਸੀਂ ਡੈਕ ਬਿਲਕੁਲ ਹੀ ਨਾ ਲਾਓ। ਤੁਹਾਨੂੰ ਮੈਂ ਇਹੀ ਰਾਏ ਦੇ ਦੇਊਂਗਾ। ਹੁਣ ਵੀਡੀਓ ਅੱਗੇ ਤੋਂ ਅੱਗੇ ਮੇਰੀ ਮੇਰੇ ਭੈਣ ਭਰਾ ਵੀਡੀਓ ਦੇਖ ਕੇ ਤੁਸੀਂ ਅੱਗੇ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਮੈਸੇਜ ਸਾਰੇ ਮੁੰਡਿਆਂ ਕੋਲੇ ਜਾਵੇ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਹਾਂ, ਸਾਡੀ ਰੀਲ ਬਣੀ ਹੈ, ਸਾਡੀ ਵੀਡੀਓ ਕਿਸੇ ਨੇ ਬਣਾਈ ਹੈ। ਉਹਨਾਂ ਨੂੰ ਪਤਾ ਲੱਗੇ ਵੀ ਕਿਉਂ ਬਣਾਈ ਹੈ, ਕਿਸ ਟੋਪਿਕ 'ਤੇ ਬਣਾਈ ਹੈ। ਇਹ ਆਪਾਂ ਨੇ ਬਣਾਈ ਵੀਡੀਓ ਟਰੈਕਟਰ ਟੋਪਿਕ 'ਤੇ ਹੈ ਜੀ। ਠੀਕ ਹੈ ਜੀ।